ਗੁਰਦੁਆਰਾ ਅੰਮ੍ਰਿਤਸਰ ਦੀ ਜ਼ਮੀਨ ਦਾ ਮਾਮਲਾ ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜਿਹੜਾ ਹੈ ਉਹ ਇਨਕਾਰ ਕੀਤਾ ਕਿਸ ਤਰ੍ਹਾਂ ਦੀ ਕੋਈ ਪੁਤਾਈ ਹੋਈ ਨਹੀਂ ਹੈ ਚਿੱਤੀ ਫੇਕ ਹੈ ਫਿਰ ਹੈ ਖਬਰਾਂ ਆ ਕਿ ਪ੍ਰਤਾਪ ਸਿੰਘ ਦੇ ਉੱਤੇ ਕੋਈ ਕਾਰਵਾਈ ਕਰ ਦਿੱਤੀ ਹੈ ਤੇ ਜੇ ਖਬਰਾਂ ਪਏ ਬੁਨਿਆਦ ਸੀ ਚਿੱਤੀ ਫੇਕ ਸੀ ਫਿਰ ਪ੍ਰਤਾਪ ਸਿੰਘ ਤੇ ਕਾਰਵਾਈ ਕਰਨ ਦੀ ਕੀ ਤਕਸੀ ਕਿਸ ਆਧਾਰ ਤੇ ਕੀਤੀ ਗਈ ਹੈ ਨਹੀਂ ਕੀਤੀ ਗਈ ਹੈ ਪਤਾ ਨਹੀਂ ਹੈ ਉਹਦੀ ਸਿਆਹੀ ਅਜੇ ਸੁੱਕੀ ਨਹੀਂ ਸੀ ਇੱਕ ਕਾਨਫਰੰਸ ਹੋਈ ਹੈ ਐਡਵੋਕੇਟ ਸਤਨਾਮ ਸਿੰਘ ਗਿੱਲ ਵੱਲੋਂ ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ ਕਿ 2002 ਦੇ ਵਿੱਚ ਇੱਕ ਬੀਬੀ ਨੇ ਗੁਰਦਾਰਾ ਪਠਾ ਸਾਹਿਬ ਕੋਟਲਾ ਨਿਹੰਗ ਖਾਨੂ ਜ਼ਮੀਨ ਜਿਹੜੀ ਹੈ ਉਹ ਡਿਲੀਟ ਕੀਤੀ ਸੀ ਸੇਵਾ 'ਚ ਦਿੱਤੀ ਸੀ ਇਸ ਸ਼੍ਰੋਮਈ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਉਹ ਸੇਵਾ 'ਚ ਦਿੱਤੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹਾਈਵੇ ਦੇ ਉੱਤੇ ਉਹ ਜ਼ਮੀਨ ਪੈਂਦੀ ਹੈ ਗੁਰਦਾਰਾ ਪੱਠਾ ਦਾ ਗੁਰਦਾਰਾ ਪੱਠਾ ਸਾਹਿਬ ਕੋਟਲਾ ਨਿਹੰਗ ਕਾਂ ਨੰਗ ਸਿੰਘ ਨੰਗਾ ਖਾਨ ਜਿਹੜਾ ਉਹਦੀ ਜ਼ਮੀਨ ਸੀਗੀ 2002 ਦੇ ਵਿੱਚ ਇੱਕ ਬੀਬੀ ਨੇ ਉਹ ਜ਼ਮੀਨ ਜਿਹੜੀ ਹੈ ਉਹ দান ਦਿੱਤੀ ਸੀਗੀ ਉਹ ਬੀਬੀ ਦਾ ਕੀ ਨਾਮ ਹੈ ਉਹ ਜ਼ਮੀਨ ਦੀ ਰਜਿਸਟਰੀ ਇਹਦੀਆਂ ਫੋਟੋ ਕਾਪੀਆਂ ਤੁਹਾਨੂੰ ਦੇ ਦਿੰਨੇ ਆ ਠੀਕ ਹੈ ਤੇ ਕਿੰਨਾ ਨੇ ਉਹ ਜ਼ਮੀਨ ਜਿਹੜੀ ਹੈ ਸਾਲក ਪਹਿਲਾਂ 7000 ਰੁਪਇਆ ਪ੍ਰਤੀ ਗਾਜ ਦੇ ਸਾਹਿਬ ਦੇ ਨਾਲ ਵੇਚ ਦਿੱਤੀ ਹੈ ਜਦਿਕੋ ਮੇਨ ਹਾਈਵੇ ਤੇ ਜ਼ਮੀਨ ਪੈਂਦੀ ਹੈ ਤੇ ਉਹ ਸ ਹਾਈਵੇ ਤੇ ਉੱਤੇ ਜ਼ਮੀਨ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਇੱਕ ਪਲਾਜ਼ਾ ਬਣ ਰਿਹਾ ਜਿੱਥੇ ਜ਼ਮੀਨ ਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ ਪਹਿਲੀ ਗੱਲ ਤੇ ਹੈ ਕਿ ਜ਼ਮੀਨ ਵੇਚਣ ਦੀ ਲੋੜ ਕਿਉਂ ਪਈ ਪ੍ਰਾਈਮ ਲੋਕੇਸ਼ਨ ਤੇ ਜ਼ਮੀਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖਰ ਕੀ ਪੈ ਗਈ ਕਿ ਉਹ ਜ਼ਮੀਨ ਵੇਚ ਕੇ ਜਿਹੜੀ ਹੈ ਉਹ ਪੈਸੇ ਜਿਹੜੇ ਆ ਉਹ ਰੱਖਣੇ ਪਏ ਇਹ ਸੰਗਤ ਨੂੰ ਦੱਸਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਦੂਜਾ ਜੇ ਵੇਚੀ ਤੇ 7000 ਪ੍ਰਤੀ ਦਸ ਦੇ ਹਿਸਾਬ ਨਾਲ ਵੇਚੀ ਹੈ ਇਹਦੀ ਇੱਕ ਪੜਤਾਲ ਹੋਣੀ ਚਾਹੀਦੀ ਹੈ ਆੰਤਰ ਦੇ ਉੱਤੇ ਹੁੰਦਾ ਹੈ ਕਿ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜ਼ਮੀਨ ਖਰੀਦਣੀ ਹੈ ਤੇ ਪਹਿਲਾਂ ਆਪਣੇ ਬੰਦੇ ਰਾਹੀਂ ਜਿਹੜਾ ਉਹ ਜ਼ਮੀਨ ਬਹੁਤ ਘੱਟ ਸਸਤੇ ਰੇਟ ਤੇ ਖਰੀਦ ਲਈ ਜਾਂਦੀ ਹੈ ਜਵੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਆਨੰਦਪੁਰ ਸਾਹਿਬ ਕੋਠੀ ਦਾ ਮਾਮਲਾ ਉਠਾਇਆ ਸੀ ਤੇ ਫਿਰ ਆਪਣੇ ਬੰਦੇ ਤੋਂ ਬਹੁਤ ਮਹਿੰਗੇ ਭਾਦੇ ਉੱਤੇ ਉਹ ਜ਼ਮੀਨ ਜਾਂ ਪ੍ਰਾਪਰਟੀ ਜਿਹੜੀ ਹੈ ਉਹ ਖਰੀਦ ਲਈ ਜਾਂਦੀ ਹੈ ਜਿਸੇ ਤਰ੍ਹਾਂ ਜਦੋਂ ਜ਼ਮੀਨ ਵੇਚਣੀ ਹੁੰਦੀ ਹੈ ਉਦੋਂ ਵੀ ਜਿਹੜਾ ਪਤਾਈਆਂ ਦਾ ਜਿਹੜਾ ਹੈ ਉਹ ਸਬਬ ਬਣਦਾ ਹੈ ਤੇ ਇੱਥੇ ਵੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਐਡਵੋਕੇਟ ਇਕਨੇ ਸਤਨਾਮ ਸਿੰਘ ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹ ਪ੍ਰੈਸ ਕਾਨਫਰੰਸ ਨੂੰ ਸੁਣ ਕੇ ਬੜੀ ਸ਼ਾਕ ਲੱਗਿਆ ਕਿ 1 ਏਕੜ ਜ਼ਮੀਨ ਜਿਹੜੀ ਹੈ ਉਹ ਨਿਗੂਣੇ ਜੇ ਭਾਅ 7000 ਏਕੜ ਦੇ ਸਾਧ ਦੇ ਨਾਲ ਉਹ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹੈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇਹ ਵੀ ਜਿਹੜੀ ਹੈ ਸਚਾਈ ਜਿਹੜੀ ਹੈ ਸਿੱਖ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਪਹਿਲੀ ਗੱਲ ਚ ਕਿ ਜ਼ਮੀਨ ਵੇਚੀ ਕਿਉਂ ਆਂ ਦੂਜੀ ਗੱਲ ਜੇ ਜ਼ਮੀਨ ਵੇਚੀ ਹੈ ਤੇ ਫਿਰ ਇਹਨੇ ਨਿਗੂਣੇ ਰੇਟਾਂ ਦੇ ਉੱਤੇ ਜਿਹੜੀ ਉਹ ਜ਼ਮੀਨ ਕਿਉਂ ਖਰੀਦਾਰ ਦਾ ਨਾਮ ਵੀ ਹੈਗਾ ਤੁਹਾਨੂੰ ਖਰੀਦਣ ਵਾਲੇ ਦੀ ਵੀ ਰਜਿਸਟਰੀ ਤੇ ਜਿਹੜੀ ਜਿਹਨੇ দান ਕੀਤੀ ਉਹਦੇ ਵੀ ਡਾਕੂਮੈਂਟਸ ਜਿਹੜੇ ਆ ਤੁਹਾਨੂੰ ਦੇ ਦਾਂਗੇ ਇੱਕ ਇਹਨਾਂ ਨੇ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਦੀ ਜ਼ਮੀਨ ਸੀਗੀ ਜਿਹੜੀ ਢਮਾੜਾ ਨੇ ਐਕਵਾਇਰ ਕੀਤੀ ਸੀ ਤੇ ਉਹਦਾ 39 ਕਰੋੜ 43 ਲੱਖ ਰੁਪਈਆ ਢਮਾੜਾ ਨੇ ਗੁਰਦੁਆਰਾ ਸਾਹਿਬ ਨੂੰ ਪੇ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ ਉਹ ਇਹ ਕਹਿੰਦਾ ਹੈ ਕਿ ਜੇ ਕੋਈ ਵੀ ਗੁਰਦੁਆਰਾ ਸਹਬਾਨ ਦੀ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਚੀ ਹੈ ਤੇ ਉਹਦੇ ਜਿਹੜੇ ਪੈਸੇ ਨੇ ਉਹ ਕਿਸੇ ਹੋਰ ਖਰਚੇ ਲਈ ਇਸਤੇਮਾਲ ਨਹੀਂ ਕੀਤੇ ਜਾ ਸਕਦੇ ਨਾ ਲੰਗਰ ਲਈ ਨਾ ਸਰਾਮਾ ਦੀ ਜਿਹੜੀ ਬਣਵਾਈ ਵਾਸਤੇ ਨਾ ਕਿਸੇ ਗੁਰਦੁਆਰੇ ਦੀ ਇਮਾਰਤ ਚ ਉਸ ਪੈਸੇ ਦੀ ਜ਼ਮੀਨ ਹੀ ਖਰੀਦਣੀ ਬਣਦੀ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦਾਰਾ ਅੰਮ੍ਰਿਤਸਰ ਜਾਂ ਆਸੇ-ਪਾਸੇ ਅੱਜ ਤੱਕ ਤਾਂ ਕੋਈ ਉਥੋਂ ਦੀਆਂ ਸੰਗਤਾਂ ਜਾਂ ਲੋਕਲ ਮੈਂਬਰਾਂ ਦੇ ਦੱਸੇ ਮੁਤਾਬਕ ਇਸ 39 ਕਰੋੜ 43 ਲੱਖ ਰੁਪਏ ਦੀ ਕੋਈ ਪ੍ਰਾਪਰਟੀ ਨਹੀਂ ਖਰੀਦੀ ਹੈ ਸਾਲ ਹੋ ਗਿਆ ਗਮਾੜਾ ਨੂੰ ਪੈਸੇ ਪਾਇਆ ਇਹ 23 ਸਤ 2024 ਨੂੰ ਗਮਾੜਾ ਨੇ ਪੈਸੇ ਪਾਏ ਆ ਤੇ ਅੱਜ 26 ਆ ਗਿਆ ਇਹ ਦਿੱਤੇ 39 ਲੱਖ 39 ਕਰੋੜ 43 ਲੱਖ ਰੁਪਈਆ ਇਹ ਹੈਗਾ ਵੀ ਆ ਅੰਮ੍ਰਿਤ ਸਾਹਿਬ ਕੋਲ ਜੇ ਨਹੀਂ ਹੈ ਤਾਂ ਕਿੱਥੇ ਇਸਤੇਮਾਲ ਕਰ ਲਿਆ ਐਕਟ ਦੀ ਉਲੰਘਣਾ ਹੋਈ ਹੈ ਤੇ ਜੇ ਪਿਆ ਹੈ ਕਿ ਉਹਦੀ ਪ੍ਰਾਪਰਟੀ ਜਿਹੜੀ ਹੈ ਅੱਜ ਤੱਕ ਕਿਉਂ ਨਹੀਂ ਖਰੀਦੀ ਗਈ ਕਿਉਂਕਿ ਉਸ ਵੇਲੇ ਪ੍ਰਾਪਰਟੀ ਦੇ ਰੇਟ ਘੱਟ ਸੀ ਜੇ ਉਸ ਵੇਲੇ 39 ਕਰੋੜ 43 ਲੱਖ ਦੀ ਪ੍ਰਾਪਰਟੀ ਖਰੀਦੀ ਜਾਂਦੀ ਤੇ ਅੱਜ ਉਹਦੀ ਵੈਲਿਊ ਬਹੁਤ ਹੋਣੀ ਸੀ ਤੇ ਇਹਨਾਂ ਨੇ ਪੈਸਾ ਜਿਹੜਾ ਹੈ ਉਹ ਫੰਡਾਂ ਦੇ ਵਿੱਚ ਰੱਖਿਆ ਕਿਉਂ ਹੈ ਜੇ ਜਮੀਨ ਖਰੀਦੀ ਹੈ ਤੇ ਉਹ ਸੰਗਤਾਂ ਨੂੰ ਦੱਸਣਾ ਚਾਹੀਦਾ ਕਿਉਂਕਿ ਇਲਾਕੇ ਦੇ ਸਾਡੇ ਜਿਹੜੇ ਲੋਕਲ ਮੈਂਬਰ ਆ ਉਹਨਾਂ ਦੀ ਜਾਣਕਾਰੀ ਮੁਤਾਬਕ ਤਾਂ ਕੋਈ ਗੁਰਦਾਰਾ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਜ਼ਮੀਨ ਹੈ ਜਰੀ ਉਹ ਬਿਲਕੁਲ ਵੀ ਜਿਹੜਾ ਹੈ ਉਹ ਨਹੀਂ ਖਰੀਦੀ ਗਈ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਪੰਜਾਬ ਸਰਕਾਰ ਜ਼ਮੀਨਾਂ ਵੇਚਣ ਤੇ ਲੱਗੀ ਹੈ ਮੈਂ ਪਿਛਲੀ ਵਾਰ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਤੇ ਮੈਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਹਾਨੂੰ ਕਹਿ ਰਿਹਾ ਇੱਕ ਬਲੌਂਗੀ ਦੇ ਵਿੱਚ ਪਲਾਟ ਵੇਚਿਆ ਗਿਆ ਸੀਗਾ ਔਰ ਜਿਹੜੇ ਬੰਦੇ ਬਲੌਂਗੀ ਮਹਾਲੀ ਦੇ ਕੋਲ ਆ ਸ਼ਾਇਦ ਜਿਹੜੇ ਬੰਦਿਆਂ ਨੇ ਉੱਥੇ ਪਲਾਟ ਵੇਚਿਆ ਸੀ ਉਹੀ ਬੰਦੇ ਜਿਹੜੇ ਨੇ ਤੇ ਗੁਰਦਾਰਾ ਪਠਾ ਸਾਹਿਬ ਕੋਟਲਾ ਨਿਹੰਗਖਾਂ ਦੀ ਜ਼ਮੀਨ ਵੇਚਣ ਲਈ ਵੀ ਉਹੀ ਬੰਦੇ ਜਿਹੜੇ ਨੇ ਉੱਥੇ ਜ਼ਿੰਮੇਵਾਰ ਨੇ ਉਹ ਪਲਾਟ ਵੀ ਪਤਾ ਲੱਗਿਆ ਕਿ ਬਹੁਤ ਨੀਵੇਂ ਭਾਵਾਂ ਦੇ ਉੱਤੇ ਉਹਨਾਂ ਸਮਿਆਂ ਦੇ ਵਿੱਚ ਪੰਜ ਚਾਰ ਸਾਲ ਪਹਿਲਾਂ ਦੀ ਗੱਲ ਹੈ ਉਹਨਾਂ ਭਾਵਾਂ ਦੇ ਵਿੱਚ ਉਸ ਵੇਲੇ ਦੀ ਕੀਮਤ ਨਾਲੋਂ ਬਹੁਤ ਘੱਟ ਕੀਮਤ ਦੇ ਉੱਤੇ ਵੇਚਿਆ ਗਿਆ ਸੀ ਤੇ ਗੁਰਦਾਰਾ ਸਾਹਿਬਾਨ ਦੀਆਂ ਜਿਹੜੀਆਂ ਜ਼ਮੀਨਾਂ ਨੇ ਜਾਦਾਦਾ ਨੇ ਇਹ ਪੰਥ ਦੀਆਂ ਨੇ ਮੈਂ ਫੇਰ ਕਹਦਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿਰਫ ਜਾਇਦਾਦਾਂ ਦੀ ਜ਼ਮੀਨਾਂ ਦੀ ਕੇਅਰ ਟੇਕਰ ਹੈ ਮਾਲਕ ਨਹੀਂ ਹੈ ਮਾਲਕ ਧੰਗ ਗੁਰੂ ਗ੍ਰੰਥ ਸਾਹਿਬ ਨੇ ਮਾਲਕ ਖਾਲਸਾ ਪੰਥ ਹੈ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਜੇ ਕਿਤੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਕੋਈ ਜ਼ਮੀਨ ਵੇਚਣ ਦੀ ਪਾਰਦਰਸ਼ੀ ਢੰਗ ਦੇ ਨਾਲ ਵੇਚੀ ਜਾਣੀ ਚਾਹੀਦੀ ਹੈ ਪਾਰਦਰਸ਼ੀ ਢੰਗ ਦੇ ਨਾਲ ਖਰੀਦੀ ਜਾਣੀ ਚਾਹੀਦੀ ਹੈ ਤੇ ਦੂਜੀ ਗੱਲ ਕਿ ਜੇ ਜ਼ਮੀਨ ਵੇਚੀ ਜਾਂਦੀ ਹੈ ਤੇ ਉਸ ਬਦਲੇ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ ਔਰ ਉਹ ਵੀ ਥੋੜੇ ਜਿਹਾ ਸਮੇਂ ਦੇ ਅੰਦਰ ਅੰਦਰ ਹੀ ਲਈ ਜਾਣੀ ਚਾਹੀਦੀ ਹੈ ਔਰ ਇਹ ਵੀ ਪਤਾ ਲੱਗਿਆ ਕਿ ਗੁਰਦੁਆਰਾ ਚੋਲਾ ਸਾਹਿਬ ਉੱਥੇ ਕੋਈ 3 350 ਏਕੜ ਜ਼ਮੀਨ ਹੈ ਪਹਿਲਾਂ 4000 ਰੁਪਿਆ ਠੇਕੇ ਤੇ ਸੀ ਤੇ ਹੁਣ ਸੁਣਿਆ 22 23000 ਰੁਪਿਆ ਠੇਕਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਲੈਂਦਾ ਲੈਂਦੀ ਹੈ ਜਿਹੜਾ ਬੜਾ ਨਿਗੂਣਾ ਹੈ ਕਿਉਂਕਿ ਉੱਥੇ ਠੇਕੇ ਦੇ ਰੇਟ ਜਿਹੜੇ ਆ 50 50 60 60 ਤੋਂ ਸਾਡੇ ਮਾਲਵੇ ਦੇ ਵਿੱਚ ਤਾਂ 80 8000 ਰੇਟ ਪਹੁੰਚ ਗਿਆ 90 9000 ਵੀ ਮਾਲਵੇ ਚ ਚਲੀ ਜਾਂਦਾ ਪਰ ਚਲੋ ਮਾਜੇ ਦੇ ਵਿੱਚ 50 60000 ਤਾਂ ਹੋਊਗਾ ਪਰ ਮੇਰੇ ਜਾਣਕਾਰੀ ਦੇ ਵਿੱਚ ਆਇਆ ਕਿ ਉੱਥੇ ਠੇਕਾ ਜਿਹੜਾ ਕਾਹ ਲੋਕ ਨੇ ਜਿਹੜੇ ਠੇਕੇ ਤੇ ਲੈਂਦੇ ਕਿਉਂ ਗੁਰਦਾਰਾ ਫੰਡਾਂ ਦਾ ਨੁਕਸਾਨ ਪਜਾਇਆ ਜਾਂਦਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇਹ ਕਲੀਅਰ ਕਰਨਾ ਚਾਹੀਦਾ ਜੀ ਪੰਥ ਦੀਆਂ ਸੰਸਥਾਵਾਂ ਨੇ ਪੰਥ ਦੀਆਂ ਸੰਸਥਾਵਾਂ ਨੂੰ ਖੁਰਦਪੁਰਦ ਕਰਨਾ ਜਿਹੜਾ ਹੈ ਇਹ ਬਹੁਤ ਵੱਡਾ ਅਪਰਾਧ ਹੈ ਤੇ ਇਸ ਅਪਰਾਧ ਤੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਬਚਣਾ ਚਾਹੀਦਾ ਹੈ ਬਹੁਤ ਜ਼ਿਆਦਾ ਗੈਰ ਜ਼ਿੰਮੇਵਾਰਾਨਾ ਇਹ ਬਿਆਨ ਸੀ ਕਿ ਕੋਈ ਜ਼ਮੀਨ ਜਿਹੜੀ ਹੈ ਉਹ ਖਰੀਦ-ਵੇਚੀ ਨਹੀਂ ਗਈ ਹੈ ਤੇ ਫਿਰ ਬਾਅਦ ਦੇ ਵਿੱਚ ਜਿਹੜੀ 45 ਕਮੇਟੀ ਵੀ ਜਿਹੜੀ ਹੈ ਉਹ ਬਣਾਈ ਗਈ ਹੈ ਮੈਂ ਇਸ মিডিਆ ਮਾਧਿਅਮ ਦੇ ਰਾਹੀਂ ਮੈਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ ਕਿ ਇਨ੍ਹਾਂ ਗੁਨਾਹਾਂ ਤੋਂ ਬਚੋ ਤੇ ਪੰਥ ਤੇ ਪੰਥ ਦੀਆਂ ਦੂਜੀਆਂ ਸੰਸਥਾਵਾਂ ਨੂੰ ਵੀ ਮੈਂ ਇਹੋ ਅਪੀਲ ਕਰਦਾ ਕਿ ਸੁਚੇਤ ਹੋਵੋ ਸਾਵਧਾਨ ਹੋ ਇਨੀ ਹਲਾਸ਼ੀਰੀ ਦੇਖਣ ਰਿਹਾ ਜੀ ਇਸ ਦਾ ਇਤਿਹਾਸ ਕਦੀ ਨਹੀਂ ਹੋਇਆ ਸਾਡੇ ਇਤਿਹਾਸ ਕਦੀ ਨਹੀਂ ਹੋਇਆ ਕਿ ਗੁਰਦਾਰਾ ਸਾਹਿਬ ਦੀ ਜ਼ਮੀਨ ਵੇਚੀ ਹੋਏ ਤੇ ਇੰਨੇ ਕਰੋੜਾਂ ਰੁਪਏ ਦਾ ਗਵਰਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਪੈਸੇ ਗਏ ਕਿੱਥੇ ਗੁਰਦਾਰਾ ਸਾਹਿਬ ਦੇ ਖਾਤੇ ਚ ਹਨ ਨਹੀਂ ਹਨ ਜਾਂ ਕੋਈ ਜ਼ਮੀਨ ਰਹਿਤੀ ਹੈ ਤੇ ਦੱਸੋ ਨਹੀਂ ਦੇ ਜੀ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਪੁੱਛਿਆ ਕਿ ਇਹਦੇ ਪਿੱਛੇ ਕੌਣ ਹੈ ਹੱਲਾਸ਼ੇਰੀ ਕੌਣ ਦੇ ਰਿਹਾ ਹੈ ਮੈਨੂੰ ਲੱਗਦਾ ਹੈ ਕਿ ਹੱਲਾਸ਼ੇਰੀ ਕੇਵਲ ਤੇ ਕੇਵਲ ਸੁਖਵੀਰ ਸਿੰਘ ਬਾਦਲੀ ਦੇ ਰਿਹਾ ਹੈ ਜਿਹੜਾ ਇਹ ਸਮਝਦਾ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮੇਰੀ ਮੁਠੀ 'ਚ ਹੈ ਮੈਂ ਮਰਜ਼ੀ ਜਿਹੜਾ ਮਰਜ਼ੀ ਜਥੇਦਾਰ ਲਾਦਾ ਮੈਂ ਜਿਹੜਾ ਮਰਜ਼ੀ ਜਥੇਦਾਰ ਲਾ ਲਾਂ ਜਿਹੜਾ ਇਹ ਕਹਿ ਰਿਹਾ ਹੈ ਕਿ ਮੇਰੀ ਮੁਠੀ 'ਚ ਸਾਰਾ ਕੁਝ ਹੈ ਹੱਲਾਸ਼ੇਰੀ ਵੀ ਉਹੀ ਦੇ ਰਿਹਾ ਦੇ ਰਿਹਾ ਲੱਗਦਾ ਹੈ ਇਹ ਇਲੈਕਸ਼ਨ ਆ ਗਈ ਹੈ ਫਟਦੇ ਹੋ ਮੈਨੂੰ ਫਟਲੇ ਜੀ ਮੈਂ ਨਾ ਵੇਚੀ ਜਾਂਦੇ ਮੈਨੂੰ ਲੱਗਦਾ ਹੈ ਕਿ ਅੰਦੀ ਦੇ ਹੀ ਕੋਈ ਬੰਦ ਕਰ ਜਾਉ ਇਹ ਕੋਈ ਫਰਾਰਕੂਸ ਕਰਨ ਦੀ ਜਦੋਂ ਇਹ ਪਤਾਲ ਨਿਰਮਾਣ ਕਰਦੇ ਢਗ ਦੇ ਨਾਲ ਜਦੋਂ ਪਤਾਲ ਹੋਊਗੀ ਤੇ ਇਹ ਗੱਲਾਂ ਸਾਹਮਣੇ ਆ ਸਕਦੀਆਂ ਨੇ ਕਿ ਜਿਹੜੇ ਬਾਦਲ ਦਲ ਨਾਲ ਜਾਂ ਭਗੋੜੇ ਦਲ ਨਾਲ ਜੁੜੇ ਲੋਕ ਹੈ ਹੋ ਸਕਦਾ ਉਹ ਹੀ ਜ਼ਮੀਨਾਂ ਖਰੀਦ ਵੇਚ ਰਹੇ ਹੋਣ ਪਰ ਇਹ ਗੱਲ ਪਤਾਲ ਤੋਂ ਬਾਤ ਸਾਹਮਣੇ ਆ ਸਕਦੀ ਹੈ ਪਤਾਲ ਕਰਨੀ ਚਾਹੀਦੀ ਹੈ ਸਿੰਘ ਸਾਹਿਬ ਤੁਸੀਂ ਜਾਂਚ ਦੀ ਮੰਗ ਕਰਦੇ ਹੋ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇੱਕ ਨਿਰਪੱਖ ਜਿਹਦੇ ਵਿੱਚ ਵਿਰੋਧੀ ਧਿਰ ਦੇ ਵੀ ਮੈਂਬਰ ਹੋਣ ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਨੁਮਾਇੰਦਾ ਹੋਵੇ ਉਹ ਲੈ ਕੇ ਇਹਦੀ ਨਰਪਾ ਘਟੰਗ ਦੇ ਨਾਲ ਪਾਰਦਾਸ਼ੀ ਘਟੰਗ ਦੇ ਨਾਲ ਜਿਹੜੀ ਹੈ ਉਹ ਪਰਤਾਲ ਕੀਤੀ ਜਾਣੀ ਚਾਹੀਦੀ ਹੈ ਮੇਰੇ ਖਿਆਲ 1999 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਜ਼ਮੀਨਾਂ ਵੇਚੀਆਂ ਨੇ ਕਿੰਨੀਆਂ ਖਰੀਦੀਆਂ ਨੇ ਇਹ ਸਾਰੀ ਪਰਤਾਲ ਹੋਣੀ ਚਾਹੀਦੀ ਹੈ ਤੁਸੀਂ ਹੈਰਾਨ ਹੋਵੋਗੇ ਮੈਨੂੰ ਲੱਗਦਾ ਹੈ ਕਿ ਬਹੁਤ ਵੱਟਾ ਜਿਹੜਾ ਗਵਨ ਸਾਹਮਣੇ ਆ ਸਕਦਾ ਹੈ ਠੀਕ ਨਹੀਂ ਤੁਸੀਂ ਕਿਹਾ ਸੀ ਕਿ ਮੈਂ ਪਟੋਤ ਸਿਆਸੀ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਡੇਰੇ ਦੇ ਵਿੱਚ ਸਮਝੋਤ ਨਹੀਂ ਕਰਾਂਗਾ ਪਾਸ ਜਿਹੜੀ ਮੀਟਿੰਗ ਕੀਤੀ ਹੈ ਵਰਕਿੰਗ ਕਮੇਟੀ ਦੇ ਨਾਲ ਤਾਂ ਬਹੁਤ ਸਾਰੇ ਸੁਝਾਅ ਆਏ ਨੇ ਇਸਤਰੀ ਵਿਕਾਸ ਗੁੱਥ ਰੇਖਾ ਦੇ ਚਾਹ ਪੋਟੇਸ਼ੀਆਂ ਉੱਪਰ ਜਦੇ ਬੰਦੀਆਂ ਬਣਾਉਣ ਦੇ ਲਈ ਕਿ ਸ਼ਰੋਣੀ ਕਮੇਟੀ ਸ਼ਰੋਣੀ ਅਕਾਲੀ ਦਲ ਪੁਢੜ ਸਰਜੀਤ ਦਾ ਪ੍ਰਧਾਨ ਕਿਉਂਕਿ ਆਪਾਂ ਇਲੈਕਸ਼ਨ ਲੜਨੀ ਆ ਕੱਲ ਨੂੰ ਕਿਸੇ ਜਿਹੜੇ ਧਾਰਮਿਕ ਸਾਡੇ ਸਮਾਗਮ ਹੁੰਦੇ ਨੇ Hindu ਧਰਮ ਦੇ ਹੁੰਦੇ ਨੇ ਜਾਂ ਫੇਰਾ ਬੱਲਾ ਤੇ ਹੋਇਆ ਜਾਂ ਉੱਥੇ ਹੋਇਆ ਤੁਸੀਂ ਇਹੋ ਜੇ ਸਥਾਨਾਂ ਦੇ ਉੱਤੇ ਵੀ ਜਾਓਗੇ ਕਿ ਨਹੀਂ ਜਾਓਗੇ ਕਿਉਂਕਿ ਤੁਸੀਂ ਬਤੌਰ ਜਥੇਦਾਰ ਸਥਾਨ ਤੇ ਜਾਓਗੇ ਇਹਨਾਂ ਦੇ ਪੱਲੇ ਤੋਂ ਬਹੁਤ ਵੱਡੀ ਸਵੈ ਇਮੈਨ ਨੂੰ ਇਹ ਨਹੀਂ ਲੱਗਦਾ ਕਿ ਇਹ ਨਹੀਂ ਰਹਿੰਦਾ ਕਿ ਉਹਨਾਂ ਮੰਨਤਾ ਮੈਂ ਦਾ ਅਗੜ ਕਰਦਾ ਜਿਹੜਾ ਹੈ ਇਹ ਸ੍ਰੀ ਆਪੇ ਮੇਰੇ ਵਰਗਾ ਉਹਦੇ ਲਈ ਬਹੁਤ ਜ਼ਰੂਰੀ ਹੁੰਦਾ ਜਿਵੇਂ ਸ੍ਰੀ ਹਰਮੰਦਰ ਸਾਹਿਬ ਹੈ ਅਸੀਂ ਸ੍ਰੀ ਹਰਮੰਦਰ ਸਾਹਿਬ ਇਹਨੇ ਆ ਕਿ ਸਾਰੇ ਦਾ ਸੱਚ ਹੈ ਇਹਨਾਂ ਨੂੰ ਜਿਹੜਾ ਕੋਈ ਵੀ ਇਸਤੇਮਾਲ ਕਰਨ ਦੇ ਕਦੇ ਨੇ ਜਿਵੇਂ ਜੁਲਾਵਾਰਨਾ ਪਈਦਾ ਹੈ ਪਰ ਸਿਰਕ ਲੱਗਦਾ ਹੈ ਕਿ ਜਿੱਤੇ ਵਿੱਚ ਕੋਈ ਸ਼ਰਪਤਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜੇ ਬੰਦਾ ਕੋਈ ਜਿੱਦ ਕਰੇ ਕਿ ਮੈਂ ਤਾਂ ਨੰਗੇ ਸਿਰ ਆਉਣਾ ਹੈ ਜਾਂ ਮੈਂ ਜੁੱਤੀ ਪਾ ਕੇ ਆਉਣਾ ਹੈ ਜਾਂ ਮੇਰੀ ਜੇਬ 'ਚ ਨਸ਼ਾ ਹੈ ਤੇ ਮੈਨੂੰ ਇਹ ਵੀ ਉਲਾਵ ਕਰੋ ਤੇ ਕਿਸੇ ਵੀ ਕੀਮਤ ਦੇ ਉੱਤੇ ਸਿਧਾਂਤ ਨਾਲ ਅਸੀਂ ਸਮਝੌਤਾ ਨਹੀਂ ਕਰਦੇ ਇਸੇ ਦਾ ਤਨਾਲ ਸਮਝਾਉਤੇ ਹੋਣੇ ਵੀ ਨਹੀਂ ਚਾਹੀਦੇ ਤੇ ਸਾਡਾ ਸਿਧਾਂਤ ਕਹਿੰਦਾ ਹੈ ਕਿ ਪੂਜਾ ਅਕਾਲ ਕੀ ਪਰਕਾ ਸ਼ਬਦ ਦਾ ਤੇ ਦیدار ਖਾਲਸੇ ਦਾ ਅਸੀਂ ਆਪਣੇ ਸਿਧਾਂਤ ਦੇ ਉੱਤੇ ਕਾਇਮ ਆ। ਅਕਿ ਸਰਕਾਰਾਂ ਬਣਦੀਆਂ ਰਹਿੰਦੀਆਂ ਨੇ ਢਾਨੀਆਂ ਰਾਂ ਦੀਆਂ ਨੇ ਕੋਈ ਸ਼ੈਟ ਆ ਕੇ ਆਏਗਾ ਨਸ਼ਾ ਬਾਹਰ ਸੁੱਟ ਕੇ ਆਏਗਾ ਜਲਾਪਾ ਜਲਾਪਾ ਲਾ ਕੇ ਆਏਗਾ ਤੁਸੀਂ ਇਹਨੂੰ ਫਿਰ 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 ਹੀ ਜਾਊਗਾ ਤੁਸੀਂ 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 ਸ਼ੋਹਰਾਤਰੀ ਦੇ ਪ੍ਰੋਗਰਾਮ ਦੇ ਵਿੱਚ ਜਾਣਾ ਜਨਮ ਅਸ਼ਮੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਸੱਦਾ ਆਊਗਾ ਤੁਸੀਂ ਜਾਓਗੇ ਕਿ ਨਹੀਂ ਜਾਓਗੇ ਦੇਖੋ ਜਿੱਦਾਂ ਮੇਰਾ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਬਾਣੀ ਅਲਾਉ ਕਰਦੀ ਹੈ ਜਾ ਮੰਗੇ ਜਗਰੂ ਗੰਸਾ ਮਾਰੇ ਦੀ ਬਾਣੀ ਅਲਾਉ ਨਹੀਂ ਕਰਦੀ ਤੇ ਫਿਰ ਅਜ ਤੁਸੀਂ ਦੇਖੋ ਜਿਹੜੇ ਕੱਟੜ ਮੁਸਲਮਾਨ ਪਾਕਿਸਤਾਨ ਦੇ ਵੀ ਹੁੰਦੇ ਆ ਉਹ ਹਰਮੰਦਰ ਸਾਹਿਬ ਮੱਥਾ ਨਹੀਂ ਟੇਕਦੇ ਦੇਖਣ ਅਸੀਂ ਉਹਨਾਂ ਤੇ ਤਾਕ ਕਰਦੇ ਆ ਕਿ ਤੁਸੀਂ ਮੱਥਾ ਕਿਉਂ ਨਹੀਂ ਟੇਕਦੇ ਕਿਉਂਕਿ ਉਹਨਾਂ ਦਾ ਘਰ ਮੈਨੂੰ ਪਤਾ ਹੈ ਤੇ ਸਾਡੇ ਤੁਹਾਨੂੰ ਵੀ ਪਾਲਣਾ ਕਰਨ ਦੀ ਸਾਨੂੰ ਖੁੱਲ ਹੋਣੀ ਚਾਹੀਦੀ। ਜੈਜਾ ਸਰ ਇੱਕ ਬਲਬੀਰ ਸਿੰਘ 96 ਕਰੋੜੀ ਹੋਰਾਂ ਨੇ ਬੀਤੇ ਦਿਨੀ ਇੱਕ ਸਮਾਗਮ ਦਾ ਆਨ। ਕਾਹਨਾ ਕੀ ਕੀ ਐਸੀ ਕਿਸੇ ਦੀ ਜਮੀਨਾਂ ਵੇਚੀਆਂ ਜਾ ਰਹੀਆਂ ਨੇ ਜਿਹੜਾ ਥੋੜੇ ਵਾਲਾ ਇਹ ਸਸਾ ਸੀਗਾ ਕਿਵੇਂ ਦੇਖ ਰਹੇ ਹੋ ਕਹਿੰਦੇ ਵੀ ਸਾਨੂੰ ਦੋ ਜਿਹੜਾ ਇੱਥੋਂ ਦਾ ਜਿਹੜਾ ਪ੍ਰਬੰਧ ਹੈ ਸਾਡੇ ਖੰਡ ਦੀ ਗੇਉ ਦੇਓ ਫਿਰ ਦੇਖੋ ਕਾਲਪੁਰਾਂ ਦੀ ਗੱਲ। ਬਾਬਾ ਬਲਬੀਰ ਸਿੰਘ ਜੀ ਦੇ ਬਿਆਨ ਤੋਂ ਲੱਗਦਾ ਹੈ ਕਿ ਪੰਥ ਤੇ ਹਰ ਸੰਪਰਦਾਇ ਚਿੰਤਤ ਐ ਇਸ ਗੱਲ ਤੋਂ। ਚਾਹੀਓ ਨਹਿ ਸਿੰਘ ਕਿੱਥੇ ਬੰਨੀਆਂ ਨੇ ਚਾਹੀਓ ਸਾਡੇ ਜਿਹੜੇ ਨੇ ਦਮਦਮੀ ਤਖਸਾਲ ਹੈ ਜਾਂ ਹੋਰ ਸਾਡੀਆਂ ਨਾਨਕਸਰ ਸੰਪਰਦਾ ਹੈ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਨੇ ਜਥੇਬੰਦੀਆਂ ਨੇ ਚਾਹੇ ਉਹ ਫੈਡਰੇਸ਼ਨਾਂ ਨੇ ਚਾਹੇ ਉਹ ਹੋਰ ਸਾਡੀਆਂ ਨੇ ਤਾਂ ਸਾਰੀਆਂ ਇਸ ਗੱਲੋਂ ਚਿੰਤਤ ਹੈ ਕਿ ਪੰਥ ਦੀਆਂ ਜਦਾਦਾਂ ਨੂੰ ਮਤਲਬ ਮਲਾਜ਼ਮੇ ਵੇਚੀ ਜਾਂਦੇ ਆ ਬਣੇਗਾ ਕੀ ਮੱਕੇ ਜੋ ਕੁਫਰ ਉੱਠਣ ਲੱਗ ਜੇ ਘਟਾਵਤ ਹੈ ਪੰਜਾਬੀ ਦੀ ਮੱਕ ਖੇਤੋਂ ਕੁਫਰ ਉੱਠਣ ਲੱਗ ਜੇ ਫਿਰ ਜਾਊ ਬੰਦਾ ਕਿੱਥੇ ਕੋਲੇ ਮਲੇਦਾਰ ਸਮਾਗਮ ਆ ਰਿਹਾ ਜੀ ਅਨੰਦਪੁਰ ਸਾਹਿਬ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉੱਥੇ ਕਾਨਫਰੰਸ ਕਰਨਗੀਆਂ ਕੀ ਸ਼ਲੋਗ ਨੇ ਸਾਡੇ ਨਾਲ ਕੋਈ ਗੱਲ ਗੱਲ ਕਰ ਰਹਿ ਕਿ ਅਸੀਂ ਪੰਥਕ ਕਾਨਫਰੰਸ ਜਿਹੜੀ ਹੈ ਉਹ ਕਰਨ ਜਾ ਰਹੇ ਆ ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਲੋਕ ਇਕੱਠੇ ਹੋਣਾ ਹੈ ਉੱਥੇ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਜਿਹੜਾ ਹੈਗਾ ਉਹ ਵੀ ਸੰਗਤਾਂ ਦੇ ਰੂਬਰੂ ਕਰਾਂਗੇ ਅਨੰਤਪੁਰ ਸਾਹਿਬ ਚ ਅਨੰਤਪੁਰ ਸਾਹਿਬ ਦੀ ਪਾਵਨ ਧਰਤੀ ਉੱਤੇ ਹੋਏਗਾ 3 ਮਾਰਚ ਨੂੰ ਜੀ ਤੇ ਉੱਥੇ ਅਸੀਂ ਆਪਣਾ ਪੰਥਕ ਜਿਹੜਾ ਸਾਡਾ ਬਣਾਇਆ ਹੈ ਉਹ ਸ਼ਾਨਾ ਜਿਹੜਾ ਉਹ ਅਸੀਂ ਸੰਗਤਾਂ ਦੇ ਰੂਬਰੂ ਵੀ ਕਰਾਂਗੇ ਜੋ ਸੰਪਨ ਚਾਜਰ ਜਨਮੇ ਚਾਜਰ ਪਰਮੇਸ਼ਰ ਜੀ ਟੁਕਾਏ ਆ ਸ਼ਰੂ ਜਿਹੜੀਆਂ ਪੰਜਾਬ ਦੀ ਵਿਧਾਨ ਸਭਾ ਦੀਆਂ ਛੋੜਾਂ ਆਦੀਆਂ ਨੇ ਮੁਨਸ਼ਰ ਜੀ ਦੀ ਤੇ ਤਿਆਰੀਆਂ ਦੀ ਹਾਲੇ ਤੱਕ ਤਾਂ ਪਾਰਟੀ ਜਿਹੜੀ ਸਿਸਟਰ ਨਹੀਂ ਹੋ ਪਾਈ। ਨਾਲ ਜੋਧਾ ਜੀ ਦਾ ਸਾਹਿਬ ਭਾਜਪਾ ਦੇ ਨਾਲ ਕੋਈ ਅਲਾਈਂਸ ਨਹੀਂ ਹੋ ਰਿਹਾ। ਇਹ ਅਲਾਈਂਸ ਦੀਆਂ ਗੱਲਾਂ ਮੈਂ ਬਹੁਤ ਵਾਰ ਕਹਿ ਚੁੱਕੇ ਆ ਬਹੁਤ ਬਾਤ ਦੀਆਂ ਗੱਲਾਂ ਹੁੰਦੀਆਂ। ਫਿਲਹਾਲ ਕੋਈ ਨਹੀਂ ਫਿਲਹਾਲ ਤਾਂ ਜਿਵੇਂ ਇਹਨਾਂ ਨੇ ਸਵਾਲ ਕੀਤਾ ਅਸੀਂ ਆਪਣੀ ਮਜ਼ਬੂਤੀ ਲਈ ਹੀ ਯਤਨ ਕਰ ਰਹੇ ਹਾਂ। ਜਦਰ ਸਾਹਿਬ ਜਿਵੇਂ ਦੇਖ ਰਹੇ ਆ ਅਸੀਂ ਅਧਰ ਬਦਲੀ ਲਗਾਤਾਰ ਚੱਲੀ ਆ ਤੁਸੀਂ ਦੇਖਿਆ ਕਿ ਅਰਵਿੰਦ ਖੰਨਾ ਜਿਹੜੇ ਨੇ ਉਹ ਸ੍ਰੋਮਨੀ ਕਾਲੇ ਤਲ ਚਲੇ ਗਏ। ਮਤਲਬ ਅਧਰ ਬਦਲੀ ਚੱਲ ਰਹੀ ਹੈ। ਥੋੜੀ ਵੀ ਇੱਕ ਮਿੱਤਰੋ ਆਇਆ ਕਰਦੇ ਸੀ ਕਿ ਤਰਨਜੀਤ ਸਿੰਘ ਪ੍ਰਾਣ ਤੁਹਾਡੀ ਪਾਰਟੀ ਦੇ ਵਿੱਚ ਕਾਫੀ ਉਹਨਾਂ ਦਾ ਲੋਕਾਂ ਨੂੰ ਸੀ ਤਾਂ ਕੀ ਗੱਲ ਹੋਈ ਹੈ ਉਹ ਉਧਰ ਚਲੇ ਗਏ ਉਹਨਾਂ ਨੂੰ ਦੁਖੀ ਹੋ ਕੇ ਹੋਰ ਵੀ ਆਉਣ ਵਾਲੇ ਸਮੇਂ ਤੇ ਕਈ ਜਿਹੜੇ ਅਕਾਲੀ ਦਲ ਆ ਰਹੇ ਨੇ ਕਿ ਕੀ ਮਤਲਬ ਬੌਂਡਿੰਗ ਨਹੀਂ ਸੈੱਟ ਬੈਠੀ ਉਹ ਕਹਿੰਦੇ ਕਿ ਉਹਨਾਂ ਦਾ ਇੱਕ ਮੈਂ ਸਵਾਲ ਉਹਨਾਂ ਦਾ ਇੱਕ ਸਵਾਲ ਮੈਂ ਜ਼ਿਕਰ ਕਰ ਦਿਆਂ ਕਹਿੰਦੇ ਕਿ ਮੈਨੂੰ ਤਾਰਾਂ ਦੇ ਨਾਲ ਜੋੜਿਆ ਜਾ ਰਿਹਾ ਸੀ ਕਿ ਮੈਂ ਕਿਹਾ ਮੈਂ ਸਿੱਧਾ ਟਰਾਂਸਫਰ ਹੋਣਾ ਚਾਹ ਪਾਵਾਂ ਕਿ ਕਿਵੇਂ ਦੇਖੋ ਟਰਾਂਸਫਰ ਹੋਣਾ ਕੀ ਜੀ ਕਿੰਦਸਿਆ ਦੇਖੋ ਇਹ ਬੰਦੇ ਦੀ ਮਰਜ਼ੀ ਹੁੰਦੀ ਹੈ ਪਰ ਮੈਂ ਮੈਂ ਸਮਝਦਾ ਹਾਂ ਮੈਂ ਸਮਝਦਾ ਹਾਂ ਕਿ ਜਿਹੜਾ ਬੰਦਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਂਦਾ ਹੈ ਉਹ ਸਮਝ ਲਓ ਆਪਣੇ ਸਿਧਾਂਤਾਂ ਨੂੰ ਆਪਣੀ ਸੋਚ ਨੂੰ ਤਲੰਗਦੀ ਦਿੰਦਾ ਹੈ ਇਕੱਲੀ ਪਾਰਟੀ ਨੂੰ ਤਲੰਗਦੀ ਨਹੀਂ ਦਿੰਦਾ ਉਹ ਆਪਣੀ ਸੋਚ ਤੇ ਆਪਣੇ ਸਿਧਾਂਤਾਂ ਨੂੰ ਵੀ ਤਲੰਗਦੀ ਦਿੰਦਾ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਮਾਮਲਾ ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜਿਹੜਾ ਹੈ ਉਹ ਇਨਕਾਰ ਕੀਤਾ ਕਿ ਇਸ ਤਰ੍ਹਾਂ ਦੀ ਕੋਈ ਕੁਤਾਈ ਹੋਈ ਨਹੀਂ ਹੈ